ਮਿੰਟੂ ਜੀ, ਉਧਰ ਮਦਰਾਸ ਹਾਈ ਕੋਰਟ ਨੇ ਪੁੱਛਿਆ ਭਾਈ ਕਿ ਤੁਸੀਂ ਆਪਦੇ ਜਿਹੜੇ ਬੱਚੇ ਆ ਉਹਨਾਂ ਨੂੰ ਤਾਂ ਸੈੱਟ ਕਰਤਾ ਤੇ ਦੂਜਿਆਂ ਨੂੰ ਤੁਸੀਂ ਕਹਿੰਦੇ ਹੋ ਕਿ ਲੋਭ ਮੋਹ ਮਾਇਆ ਤੋਂ ਪਰੇ ਹੋ ਜਾਓ, ਇਹ ਕੀ ਕਾਰਨ ਹੈ? ਕਹਿੰਦੇ ਇਹਦਾ ਵੀ ਕਾਰਨ ਦੱਸੋ ਨਾ। ਇਹ ਬਾਬਾ ਜੀ ਦਾ ਕੀ ਚੱਲ ਰਿਹਾ? ਹੋਰ ਵੀ ਇਹਨਾਂ ਤੇ ਕਈ ਕਹਿੰਦੇ ਇਲਜ਼ਾਮ ਜ਼ੂਮ ਲੱਗੇ ਹੋਏ ਨੇ, ਹਨਾ?
ਪਹਿਲਾਂ ਤਾਂ ਸਭ ਮੈਨੂੰ ਨਹੀਂ ਪਤਾ ਡਿਗਰੀ ਕਿੱਥੋਂ ਲੈਂਦੇ ਆ।
ਹੂੰ
ਕੋਈ ਆਪਣੇ ਆਪ ਨੂੰ ਸਤਿਗੁਰੂ ਕਹਿ ਦਿੰਦਾ, ਕੋਈ ਆਪਣੇ ਆਪ ਨੂੰ ਸ਼੍ਰੀਮਾਨ ਇੱਕ ਸੌ ਅੱਠ।
ਹੂੰ
ਉਹ ਮੈਨੂੰ ਕਿਸੇ ਨੇ ਦੱਸਿਆ, ਕਹਿੰਦਾ ਕਹਿੰਦਾ ਕਿ ਕੋਈ ਇਸ ਤਰ੍ਹਾਂ ਦਾ ਸੀਗਾ, ਉਹ ਆਪਦੇ ਨਾਂ ਨਾਲ ਲਾਈ ਫਿਰੇ ਤੇ ਸਾਡਾ ਯਾਰ ਹੀ ਸੀਗਾ ਉਹ ਥੋੜਾ।
ਜੀ,
ਤੇ ਮੈਂ ਪੁੱਛਿਆ ਵੀ ਆਹ ਇੱਕ ਸੌ ਅੱਠ ਵਾਲਾ ਮਾਮਲਾ ਕੀ? ਕਹਿੰਦਾ ਯਾਰ ਮੈਨੂੰ ਤੇ ਪਤਾ ਨਹੀਂ, ਮੇਰਾ ਉਸਤਾਦ ਲਾਉਂਦਾ ਹੁੰਦਾ ਸੀ। ਉਸਤਾਦ ਹੀ ਦੱਸਿਆ ਵੀ ਜਿਹੜਾ ਮੇਰਾ ਉਸਤਾਦ ਸੀ ਬਾਬਾ, ਉਹ ਲਾਉਂਦਾ ਹੀ, ਨਾਲ ਮੈਂ ਵੀ ਚੇਪ ਲਿਆ, ਹੋਰ ਕੀ ਆ।
ਬਿਲਕੁਲ। ਇਹ ਬਹੁਤੇ ਐਂ ਲਾਈ ਜਾਂਦੇ ਆ ਬਸ, ਹਨਾ?
ਤੇ ਅੱਛਾ, ਕੋਈ ਸਿਰੀ ਸਿਰੀ ਲਾਈ ਫਿਰਦਾ, ਉਹ ਦੋ ਸਿਰੀਆਂ ਹੀ ਲਾਈ ਫਿਰਦਾ ਨਾਲ।
ਹੂੰ
ਮਤਲਬ ਕਿ ਕੋਈ ਮਹਾਰਾਜ ਆਪਦੇ ਨਾਂ ਨਾਲ, ਕੋਈ ਸੰਤ ਤੇ ਮੁੜ ਕੇ ਭਾਈ, ਪਤਾ ਨਹੀਂ ਕਿਆ ਕਿਆ ਲਾ ਰਹੇ ਆ ਭਾਈ।
ਬਿਲਕੁਲ ਬਿਲਕੁਲ।
ਇੱਥੇ ਕੋਈ ਕੋਈ ਪੈਰਾਮੀਟਰ ਤੇ ਹੈ ਨਹੀਂ ਐਸਾ।
ਪੈਰਾਮੀਟਰ ਹੈ ਨਹੀਂ ਤੇ ਬਾਅਦ ਚ ਪੈਰਾਮੀਟਰ ਸਾਰੇ ਖੁੱਲ ਕੇ ਐਂ ਜੀ ਸਾਹਮਣੇ ਆਉਂਦੇ ਆ, ਜਿਵੇਂ ਹੁਣ ਫੇਰ ਆ ਰਹੇ ਹਨਾ।
ਦੇਖੋ, ਇਹ ਜਿਹੜਾ ਵਾਸੂਦੇਵ ਜੱਗੀ ਹੈ, ਲਗਜ਼ਰੀ ਲਾਈਫ ਜਿਉਣ ਵਾਲਾ, ਅੰਗਰੇਜ਼ੀ ਮਤਲਬ ਕਿ ਐਂ ਬੋਲਦਾ ਜਿੱਦਾਂ ਝਰਨੇ ਤੋਂ ਪਾਣੀ ਡਿੱਗਦਾ, ਕਿਲ ਕਿਲ, ਮਤਲਬ ਕਿ
ਜੀ, ਬਹੁਤ। ਹੂੰ ਹਾਂ ਬਿਲਕੁਲ ਜੀ। ਫੈਨ ਫੋਲੋਇੰਗ ਵੀ ਬਹੁਤ ਹੈ ਜੀ, ਸੁਣਨ ਵਾਲੇ ਬਹੁਤ ਹੈ।
ਨਹੀਂ, ਉਹ ਤੇ ਚਲੋ ਹੈਗੀ ਹੈ, ਸੁਣਨ ਵਾਲਿਆਂ ਦੀ ਫੋਲੋਇੰਗ ਵੀ ਹੈਗੀ ਆ, ਤੇ ਜਿਹੜੇ ਕਹਿ ਲਓ ਕਿ ਇਹ ਮੋਦੀ ਭਗਤ ਨੇ, ਉਹਨਾਂ ਦੀ ਵੀ ਫੋਲੋਇੰਗ ਥੋੜੀ ਨਹੀਂ, ਕਿਉਂਕਿ ਇਹ ਇਹ ਖੁਦ ਮੋਦੀ ਭਗਤ ਨੇ।
ਹੂੰ ਹਾਂ ਬਿਲਕੁਲ। ਹੂੰ ਹੂੰ ਹੂੰ
ਇਹ ਜੱਗੀ ਜੀ ਖੁਦ ਮੋਦੀ ਭਗਤਾਂ ਚੋਂ ਇੱਕ ਨੇ, ਤੇ ਤੁਹਾਨੂੰ ਪਤਾ ਭਗਤਾਂ ਦੀ ਤਾਂ ਫਿਰ ਚੜ੍ਹਦੀ ਚੜ੍ਹਦੇ ਇਸ ਦੌਰ ਦੇ ਵਿੱਚ ਸਭ।
ਜੀ
ਤਾਂ ਗੱਲ ਇਹ ਆ ਕਿ ਚਲੋ ਜੋ ਮਰਜ਼ੀ ਆ, ਇਹਨਾਂ ਨੂੰ ਫੋਲੋ ਕਰਨ ਵਾਲੇ ਜਾਣਨ ਜਾਂ ਇਹ ਜਾਣਨ ਕਿ ਕਾਹਤੋਂ ਕੀ ਲਾਈ ਫਿਰਦੇ ਆ ਨਾਂ ਦੇ ਨਾਲ।
ਜੀ।
ਇਹਦੇ ਤੇ ਅੱਗੇ ਵੀ ਕਈ ਵਿਵਾਦ ਨੇ, ਮੈਂ ਉਧਰ ਨਹੀਂ ਜਾਂਦਾ। ਮਤਲਬ ਮਸਲਨ ਜਿਹੜੀ ਜਗ੍ਹਾ ਹੈ ਇਹਦੀ ਈਸ਼ਾ ਫਾਊਂਡੇਸ਼ਨ ਵਾਲੀ, ਜਿਹੜਾ ਮੇਨ ਇਹਨਾਂ ਦਾ ਹੈ, ਉਹ ਜੰਗਲ ਵਗੈਰਾ ਨੂੰ ਲੈ ਕੇ ਕੁਝ ਚੀਜ਼ਾਂ ਉੱਥੇ ਹੈਗੀਆਂ ਨੇ, ਵਿਵਾਦਤ ਨੇ।
ਜੀ ਜੀ। ਹੂੰ ਜੀ ਜੀ
ਤਾਜ਼ਾ ਵਿਵਾਦ ਕੀ ਆ ਕਿ ਇੱਕ ਬਹੁਤ ਪੜ੍ਹਿਆ ਲਿਖਿਆ, ਸ਼ਾਇਦ ਸਾਬਕਾ ਅਧਿਕਾਰੀ ਵੀ ਹੈ, ਉਹ ਬੰਦਾ ਕੋਰਟ ਗਿਆ।
ਜੀ ਜੀ।
ਉਸਨੇ ਕਿਹਾ ਕਿ ਮੇਰੀਆਂ ਦੋ ਧੀਆਂ ਨੇ, ਇੱਕ ਤੇ ਸ਼ਾਇਦ ਯੂਕੇ ਦੀ ਯੂਨੀਵਰਸਿਟੀ ਦੀ ਪਾਸ ਆਊਟ ਆ।
ਹੂੰ ਜੀ।
ਉਹ ਕਹਿੰਦੀ ਕਿ ਵੀ ਮੈਂ ਤੇ ਇੱਥੇ ਰਹਿਣਾ ਹੀ ਨਹੀਂ।
ਹੂੰ
ਤਲਾਕ ਤੋਂ ਬਾਅਦ ਤਲਾਕ ਵੀ ਲੈ ਲਿਆ ਤੇ ਉਹ ਤੇ ਸਾਰਾ ਕੁਝ ਛੱਡ ਛਡਾ ਕੇ ਚਲੇ ਗਈ ਇੱਥੇ। ਤੇ ਜਿਹੜੀ ਦੂਜੀ ਸੀ ਛੋਟੀ, ਉਹ ਜਿਵੇਂ ਨਾ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਾਹ ਕੱਲੀ, ਇੱਥੇ ਸਕੀ ਭੈਣ ਚੱਲੀ ਤੇ ਮੈਂ ਕਿਉਂ ਰਾਹ ਕੱਲੀ, ਉਹ ਵੀ ਮਗਰ ਤੁਰ ਪਈ।
ਜੀ। ਮੈਂ ਕਰਾਂ ਇਕੱਲੀ। ਜੀ। ਹੂੰ
ਹੁਣ ਕਹਿੰਦੇ ਵੀ ਉਹ ਤੇ ਆਉਂਦੀਆਂ ਹੀ ਨਹੀਂ, ਆਉਂਦੀਆਂ ਹੀ ਨਹੀਂ, ਕੀ ਕਰੀਏ? ਆਵਾਜ਼ਾਂ ਮਾਰੀਆਂ, ਬੁਲਾਇਆ ਕਈ ਵਾਰ, ਨਹੀਂ ਆਉਂਦੀਆਂ, ਹੁਣ ਕੀ ਕੀ ਕਰੀਏ?
ਜੀ। ਹਾਂ, ਕਿਸੇ ਨੇ ਗੱਲ ਨਹੀਂ ਸੁਣੀ, ਬਿਲਕੁਲ। ਜੀ।
ਹੁਣ ਜਦੋਂ ਇਹ ਕੋਰਟ 'ਚ ਮਾਮਲਾ ਗਿਆ ਚਲਾ, ਮਦਰਾਸ ਹਾਈ ਕੋਰਟ 'ਚ, ਇੱਕ ਤੇ ਉੱਥੇ ਛਾਪਾ ਪਿਆ, ਸ਼ਾਇਦ ਇੱਕ ਬਟਾਲੀਅਨ ਜਿਹੜੀ ਹੈ ਉਹਦਾ ਕੋਈ ਡੇਢ ਸੌ ਦੋ ਸੌ ਮੁਲਾਜ਼ਮ ਜਾ ਕੇ ਤਲਾਸ਼ੀ ਕਰਨ ਡਿਆ ਹੈ।
ਹੂੰ ਜੀ।
ਹੋ ਸਕਦਾ ਕੁਝ ਸਟੇਟਮੈਂਟਾਂ ਵੀ ਦਰਜ ਕੀਤੀਆਂ ਜਾਣ।
ਹੂੰ ਹੂੰ
ਇਹਨਾਂ ਦੇ ਵਕੀਲ ਨੇ ਕਿਹਾ ਕਿ ਵੇਖੋ ਜੀ, ਗੱਲ ਇਹ ਆ ਕਿ ਜਿਹੜਾ ਬਾਲਗ ਹੋ ਗਿਆ, ਅਧਿਆਤਮ ਦੇ ਰਸਤੇ ਤੇ ਉਹਨੇ ਤੁਰਨਾ ਹੈ, ਕਿਸ ਦਿਸ਼ਾ ਵੱਲ ਜਾਣਾ, ਇਹ ਉਹਦੀ ਆਜ਼ਾਦੀ। ਉਹਨਾਂ ਆਖਿਆ ਸਾਹਿਬ ਨਹੀਂ, ਠੀਕ ਆ, ਅਸੀਂ ਸਾਰਿਆਂ ਦੀ ਗੱਲ ਕਰ ਰਹੇ ਹਾਂ।
ਬਿਲਕੁਲ। ਹੂੰ
ਇਹ ਇੱਕ ਜੇ ਉਹਦੇ ਕੋਲ ਆਜ਼ਾਦੀ ਹੈ ਤੇ ਜਿਨ੍ਹਾਂ ਨੇ ਜੰਮਿਆ ਉਹਦੇ ਪ੍ਰਤੀ ਕੋਈ ਤੁਹਾਡੇ ਫਰਜ਼ ਨਹੀਂ ਹੈਗੇ।
ਹੂੰ ਉਹਦਾ ਹੱਕ ਕੋਈ ਨਹੀਂ, ਬਿਲਕੁਲ ਹਾਂ, ਉਹਦਾ ਵੀ ਹੱਕ ਹੈ ਕੋਈ ਨਾ ਕੋਈ।
ਤੇ ਨਾਲੇ ਆਖਿਆ ਕਿ ਇਹਦੀ ਆਪਦੀ ਧੀ ਤੇ ਇੱਕ ਤਗੜੇ ਘਰ ਵਿਆਹੀ ਆ ਤੇ ਦੂਜੀਆਂ ਨੂੰ ਸੰਨਿਆਸਣਾ ਬਣਾ ਕੇ ਤੇ ਉੱਥੇ ਡੱਕਿਆ ਇਹਨਾਂ ਨੇ।
ਹੂੰ ਜੀ।
ਉਹ ਦੋਵੇਂ ਧੀਆਂ ਪਤਾ ਨਹੀਂ, ਉਹ ਤਾਂ ਦੋਸ਼ ਇਹ ਵੀ ਲਾ ਰਿਹਾ ਕਿ ਦਵਾਈਆਂ ਦਵਾਈਆਂ ਖਵਾਉਂਦੇ ਆ, ਕਥਿਤ ਤੌਰ ਤੇ ਬ੍ਰੇਨ ਵਾਸ਼ ਕਰ ਦਿੰਦੇ ਨੇ।
ਹੂੰ
ਤਾਂ ਇੱਥੇ ਆਪਣੇ ਪੰਜਾਬ 'ਚ ਵੀ ਕਈ ਹੈਗੇ ਡੇਰੇ ਆ, ਤੁਹਾਡੇ ਗੁਆਂਢ ਪਿੰਡ ਦੇ ਵਿੱਚ ਵੀ ਸ਼ਾਇਦ ਹੈਗਾ, ਇੱਥੇ ਆਪਣੇ ਗੁਆਂਢ 'ਚ ਵੀ ਹੈਗਾ।
ਜੀ ਜੀ ਬਿਲਕੁਲ ਬਿਲਕੁਲ। ਹੂੰ ਹੂੰ ਇਹ ਇਲਜ਼ਾਮ ਤਾਂ ਅਕਸਰ ਲੱਗਦੇ ਰਹਿੰਦੇ ਨੇ, ਹਨਾ।
ਤਾਂ ਮਤਲਬ ਕਿ ਅੱਗੇ ਵੀ ਰੌਲਾ ਪਿਆ ਆ ਵੀ ਤਾਂ ਜਿਹੜਾ ਡੇਰਾ ਸਰਸੇ ਵਾਲਾ, ਇਹ ਵੀ ਤੇ ਸਾਧਵੀਆਂ ਤੋਂ ਕੰਮ ਚੱਲਿਆ।
ਹੂੰ ਹਾਂ ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਸਵਾਲ ਇਹ ਰੱਖਿਆ ਹੁਣ ਜੱਗੀ ਵਾਸੂਦੇਵ ਦੇ ਅੱਗੇ ਕਿ ਤੇਰੀ ਆਪਦੀ ਧੀ ਤੇ ਵੱਡੇ ਘਰ ਵਿਆਹੀ ਆ ਤੇ ਤੂੰ ਦੂਜਿਆਂ ਨੂੰ ਸੰਨਿਆਸਣਾ ਬਣਵਾਈ ਜਾਂਦਾ, ਇਹ ਕੀ ਚੱਕਰ ਆ ਬਈ?
ਹੂੰ ਜੀ। ਹੂੰ
ਤਾਂ ਮਸਲਾ ਕਹਿ ਲਓ ਕਿ ਕਾਫੀ ਵੱਡਾ ਹੈ, ਕਾਫੀ ਗੁੰਝਲਦਾਰ ਵੀ ਹੈ।
ਬਿਲਕੁਲ ਬਿਲਕੁਲ। ਤੇ ਹੁਣ ਜੇ ਤਲਾਸ਼ੀ ਸ਼ੁਰੂ ਹੋ ਗਈ ਹੈ ਤੇ ਪਤਾ ਨਹੀਂ ਫਿਰ ਨਿਕਲ ਗਈ ਕੀ ਆਉਣਾ ਕਿ ਨਹੀਂ।
ਤਾਂ ਤਲਾਸ਼ੀ ਤੇ ਉਹ ਦੇਖੋ ਮੋਦੀ ਸਾਹਿਬ ਦਾ ਪਾਣੀ ਉਤਰ ਗਿਆ, ਹੌਲੀ ਹੌਲੀ ਇਹਨਾਂ ਦੀਆਂ ਤਲਾਸ਼ੀਆਂ ਤਲਾਸ਼ੀਆਂ ਛੱਡੋ, ਇਹਨਾਂ ਦੀ ਤਲਾਸ਼ ਹੋਣੀ, ਕਈਆਂ ਨੇ ਭੱਜਣਾ ਹੈ, ਸਾਧਾਂ ਨੇ, ਇਹਨਾਂ ਨੇ ਸਾਧਾਂ ਨੇ ਕਈਆਂ ਨੇ ਭੱਜਣਾ, ਇਹਨਾਂ ਨੇ ਤੇ ਬੁੱਲੇ ਲੁੱਟੇ ਨੇ ਸਾਹਿਬ।
ਹੂੰ ਹਾਂ, ਸਹੀ ਗੱਲ। ਸਹੀ ਗੱਲ, ਬਿਲਕੁਲ ਬਿਲਕੁਲ। ਜੀ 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 ਬਿਲਕੁਲ।
ਤਾਂ ਬਈ ਮਤਲਬ ਕਿ ਮੈਂ ਨਾ ਇੱਕ ਸਾਡਾ ਗਾਣਾ ਰਿਕਾਰਡ ਹੋ ਰਿਹਾ ਤੇ ਉਹਦੇ 'ਚ ਮੇਰੀ ਇੱਕ ਨਾ ਪੰਕਤੀ 'ਚੋਂ ਹੈਗਾ ਵੀ ਲੀਡਰ ਹੁਣ ਕਰਨ ਕਮੇਡੀ, ਬਾਬੇ ਵੀ ਸਿਆਸੀ ਹੋ ਗਏ।
ਹੂੰ
ਤੇ ਉਹ ਗੱਲ ਇਹ ਆ ਕਿ ਇਹ ਇੱਥੇ ਇਹ ਬਾਬੇ ਤੇ ਸਿਆਸਤ ਕਰਨ ਡਏ ਤੇ ਜਿਹੜੇ ਲੀਡਰ ਉਹ ਕਮੇਡੀ ਕਰਦੇ ਪਏ ਨੇ।
ਬਿਲਕੁਲ। ਕਮੇਡੀ ਕਰਦੇ ਪਏ ਆ।
ਸਾਰੀ ਗੰਗਾ ਤੇ ਗੰਗੋਤਰੀ ਨੂੰ ਉਤਰੀ ਆ ਸਭ,
ਗੰਗੋਤਰੀ ਨੂੰ ਬਿਲਕੁਲ ਜੀ, ਉਲਟਾ ਉਲਟਾ ਹੋਇਆ ਪਿਆ ਕੰਮ ਸਾਰਾ।
ਉਲਟਾ ਵਾਂਸ ਬਰੇਲੀ ਨੂੰ।
ਹੂੰ
ਤੇ ਇਹ ਹੁਣ ਦੇਊਗਾ ਜਵਾਬ ਉੱਥੇ ਕਿ ਬਈ ਆਪਦੀ ਕੁੜੀ ਨੂੰ ਤੂੰ ਸੰਨਿਆਸਨ ਕਿਉਂ ਨਹੀਂ ਬਣਾਇਆ?
ਬਿਲਕੁਲ।
ਇਹ ਕੰਨ ਖੋਲ ਕੇ ਸੁਣ ਲਓ ਤੁਸੀਂ ਲੋਕ ਬਾਈ, ਮਤਲਬ ਕਿ ਅਧਿਆਤਮ ਇੱਕ ਵੱਖਰਾ ਵਿਸ਼ਾ ਹੈ। ਬੰਦੇ ਖੋਜ ਦਿਲ ਹਰ ਰੋਜ਼, ਮੈਡੀਟੇਸ਼ਨ, ਯੋਗਾ, ਕੁਝ ਵੀ ਕਰੋ ਯਾਰ, ਗੁਰਬਾਣੀ ਪੜੋ, ਸਰਵਣ ਕਰੋ ਯਾਰ, ਬਹੁਤ ਕੁਛ ਹੈ, ਉਹ ਸਮੁੰਦਰ ਨੇ, ਜਿੱਥੇ ਮਰਜ਼ੀ ਟੁੱਬੀ ਲਾ ਲਓ।
ਜੀ। ਬਿਲਕੁਲ। ਹੂੰ ਹੂੰ ਜੀ। ਬਿਲਕੁਲ।
ਇਹਨਾਂ ਦੇ ਪਿੱਛੇ ਨਾ ਲੱਗੋ, ਤੁਹਾਨੂੰ ਇਹ ਉੱਥੇ ਬਿਠਾਈ ਆ, ਕਿਸੇ ਨੂੰ ਰੋਡਾ ਕਰ ਦਿੰਦੇ, ਕਿਸੇ ਨੂੰ ਭੋਡਾ ਕਰ ਦਿੰਦੇ ਆ। ਗਾਂਹ ਮੈਂ ਹੁਣ ਬੋਲਣਾ ਨਹੀਂ ਬਾਈ। ਤੇ ਦੂਜੇ ਪਾਸੇ ਆਪ ਇਹਨਾਂ ਦੇ ਮੋਟਰਸਾਈਕਲ ਲੱਖਾਂ ਲੱਖਾਂ ਦੇ ਆ, ਗੱਡੀਆਂ, ਚਾਰਟਰ ਜਹਾਜ਼ ਨੇ ਸਾਹਿਬ, ਮੰਤਰਾਲਿਆਂ 'ਚ ਜਾਂਦੇ ਆ।
ਹੂੰ ਬਿਲਕੁਲ ਜੀ ਬਿਲਕੁਲ। ਹੂੰ
ਇਹ ਵਪਾਰੀ ਨੇ ਸਾਹਿਬ, ਇਹ ਵਪਾਰੀ ਨੇ।
ਬਿਲਕੁਲ ਜੀ ਬਿਲਕੁਲ। ਇਹਨਾਂ ਦਾ ਵੀ ਬੜਾ ਲਗਜ਼ਰੀ ਲਾਈਫ ਹੈ ਸੱਚਮੁੱਚ, ਇਹਨਾਂ ਦੀਆਂ ਗੱਡੀਆਂ ਗੁੱਡੀਆਂ ਦੇ ਫੋਟੋਆਂ ਫੋਟੋਆਂ ਲੱਭੋ ਤੇ।
ਜੇ ਤੁਸੀਂ ਇੰਨਾ ਹੀ ਪੜ੍ਹ ਲਿਖ ਕੇ ਯਾਰ ਅਧਿਆਤਮ ਨੂੰ ਨਾ ਸਮਝ ਸਕੋ, ਅਵਸਥਾ ਨਾ ਸਮਝ ਸਕੋ, ਸਟੇਜ ਨਾ ਸਮਝ ਸਕੋ, ਜ਼ਿੰਦਗੀ ਨਾ ਸਮਝ ਸਕੋ।
ਜੀ।
ਆ ਕਈ ਤੇ ਮੈਂ ਇੱਥੇ ਵੇਖਿਆ ਪੰਜਾਬ 'ਚ, ਉਹ ਐਂ ਹੀ ਦੱਸੀ ਜਾਂਦੇ ਕਿ ਸੜਕ ਤੇ ਇਸ ਪਾਸੇ ਤੁਰਨਾ ਚਾਹੀਦਾ, ਕਾਨੂੰਨ ਮੰਨਣੇ ਚਾਹੀਦੇ।
ਹੂੰ
ਇਹ ਗੱਲਾਂ ਤੇ ਮੈਂ ਕਹਿੰਦਾ ਪ੍ਰਾਇਮਰੀ ਸਕੂਲ 'ਚ ਹੀ ਸਿੱਖ ਲੈਣੀਆਂ ਚਾਹੀਦੀਆਂ ਕਿ ਅਸੀਂ ਜੀਣਾ ਕਿੱਦਾਂ ਸਾਹਿਬ, ਅਸੀਂ ਇਸ ਸਮਾਜ 'ਚ ਰਹਿਣਾ ਕਿੱਦਾਂ ਸਾਹਿਬ।
ਸਿੱਖ ਲੈਣੀਆਂ ਚਾਹੀਦੀਆਂ ਬਿਲਕੁਲ। ਜੀ ਜੀ। ਹੂੰ ਪਰ ਇੱਥੇ ਵੀ ਕਿਤੇ ਨਾ ਕਿਤੇ ਮਿੰਟੂ ਜੀ ਇਸ ਚੀਜ਼ ਦੀ ਵੀ ਕਮੀ ਹੈ, ਕਿਉਂਕਿ ਇਹ ਗੱਲਾਂ ਨਹੀਂ ਸਿਖਾਈਆਂ ਜਾ ਰਹੀਆਂ ਹਨਾ ਮੁੱਢਲੇ ਪੱਧਰ ਤੇ, ਤਾਂ ਕਰਕੇ ਸ਼ਾਇਦ ਲੋਕ ਭਟਕ ਵੀ ਜਾਂਦੇ ਆ।
ਜੀ।
ਤੇ ਕਿਉਂਕਿ ਇੱਕ ਤਰ੍ਹਾਂ ਦਾ ਟ੍ਰੈਂਡ ਹੈ, ਅਧਿਆਤਮ ਸ਼ਬਦ ਹੈ ਨਾ ਜਿਹੜਾ, ਇਹ ਵੀ ਇੱਕ ਟ੍ਰੈਂਡ ਬਣਿਆ ਹੋਇਆ, ਤੇ ਬਹੁਤੇ ਲੋਕਾਂ ਨੂੰ ਲੱਗਦਾ ਵੀ ਯਾਰ ਛੇਤੀ ਛੇਤੀ ਅਸੀਂ ਇੱਧਰ ਨੂੰ ਚੱਲ ਪਈਏ, ਸ਼ਾਇਦ ਸ਼ਾਂਤੀ ਮਿਲ ਜੇ, ਸ਼ਾਇਦ ਸਕੂਨ ਮਿਲ ਜੇ। ਤੇ ਉਹ ਸਕੂਨ ਲੱਭਦੇ ਲੱਭਦੇ ਜਿਹੜਾ ਬਾਕੀ ਜਿਹੜਾ ਚੈਨ ਹੈ ਉਹ ਵੀ ਕਈ ਵਾਰੀ ਗੁੰਮ ਜਾਂਦਾ ਬੰਦਿਆਂ ਦਾ, ਹਨਾ। ਇੱਧਰ ਅਨਮੋਲ ਜੀ ਕਹਿ ਰਹੇ ਨੇ ਕਿ ਆਪੇ ਮੈਂ ਬੁੱਢ ਸੁਹਾਗਣ, ਆਪੇ ਮੇਰੇ ਬੱਚੇ ਜੀ ਨੇ, ਇਹ ਹਾਲ ਹੋਏ ਪਏ ਨੇ, ਤੇ ਆਮ ਇਨਸਾਨ ਨੂੰ ਕਹਿੰਦੇ ਪੈਰੋਲ ਕਿੱਥੇ ਮਿਲਦੀ ਹੈ। ਇੱਧਰ ਇੱਕ ਮਿੱਤਰ ਹੋਰ ਕਹਿ ਰਹੇ ਨੇ, ਗ੍ਰੈਪੀ ਜੀ ਕਹਿੰਦੇ ਬਾਬਾ ਰਾਮਦੇਵ ਵੀ ਮੋਦੀ ਭਗਤ ਹੈ, ਕਹਿੰਦੇ ਉਹਨਾਂ ਦੀ ਵੀ ਫੋਲੋਇੰਗ ਬਹੁਤ ਹੈ ਜੀ। ਹੋਰ ਕਮੈਂਟ ਆਪਾਂ ਪੜ੍ਹ ਲਈਏ। ਕਹਿੰਦੇ ਬਾਬੇ, ਬਾਲ ਯੋਗੀ, ਰਿਸ਼ੀ, ਭਗਤ, ਗੁਰੂ, ਪਿਤਾ, ਭਗਵਾਨ, ਸਵਾਮੀ, ਕਹਿੰਦੇ ਸਭ ਤੇਰਾ ਜਿਉਂਦੇ ਨੇ, ਕਹਿੰਦੇ ਤੇਰੀ ਸੱਚੀ ਬਹੁਤ ਲక్ష్ਮੀ ਤੇ ਬਹੁਤ ਨੇ ਗੁਲਾਮ ਲੋਕੀ ਇੱਕ ਰਾਤ। ਉਹ ਬਿਲਕੁਲ ਜੀ, ਇਹ ਨਾ ਕਈ ਹੁਣ ਮਿੰਟੂ ਜੀ ਇਹ ਵਿਸ਼ਾ ਹੀ ਇੱਦਾਂ ਦਾ ਜਿਹੜੇ 'ਤੇ ਆਪਾਂ ਕਮੈਂਟ ਹੁਣ ਪੜ੍ਹ ਰਹੇ ਹਾਂ ਜਾਂ ਗੱਲਬਾਤ ਕਰ ਰਹੇ ਹਾਂ, ਤੇ ਮੈਨੂੰ ਲੱਗਦਾ ਆਪਾਂ ਨੂੰ ਅਗਲੀ ਖਬਰ ਵੱਲ ਨੂੰ ਹੀ ਚੱਲਣਾ ਚਾਹੀਦਾ। ਕਹਿੰਦੇ ਨੇ ਕਿ ਆਪਾਂ ਅਕਸਰ ਗੱਲ ਕਰਦੇ ਹਾਂ ਵੀ ਜਿਹੜੇ ਬੰਦੇ ਹੁੰਦੇ ਆ ਨਾ, ਉਹ ਕੋਈ ਮੁਸੀਬਤ ਆਵੇ ਤੇ ਤਕੜੇ ਹੁੰਦੇ ਆ, ਸਾਂਭ ਸੂੰਭ ਲੈਂਦੇ ਆ, ਦਲੇਰੀ ਕਰ ਜਾਂਦੇ ਆ। ਔਰਤਾਂ ਕਈ ਵਾਰੀ ਛੁਪ ਜਾਂਦੀਆਂ ਨੇ ਜਾਂ ਔਰਤਾਂ ਕਈ ਵਾਰੀ ਨਾ ਡਰ ਜਾਂਦੀਆਂ ਨੇ, ਭੈ ਮੰਨ ਜਾਂਦੀਆਂ ਨੇ। ਪਰ ਇੱਥੇ ਇੱਕ ਖਬਰ ਅੰਮ੍ਰਿਤਸਰ ਤੋਂ, ਕਹਿੰਦੇ ਇੱਕ ਬੀਬੀ ਨੇ ਜਦੋਂ ਚੋਰ ਆਏ ਤੇ ਇੰਨੀ ਦਲੇਰੀ ਦਿਖਾਈ ਵੀ ਸਾਂਭ ਲਿਆ, ਚੋਰਾਂ ਨੂੰ ਭੱਜਣਾ ਪਿਆ। ਇਹ ਥੋੜ੍ਹੀ ਖਬਰ ਸਪਸ਼ਟ ਕਰਿਓ।
ਸਰ, ਦਲੇਰੀ ਕੋਈ ਜੈਂਡਰ ਨਾਲ ਨਹੀਂ ਤਾਲੁਕ ਰੱਖਦੀ।
ਹੂੰ
ਤੁਸੀਂ ਬਹੁਤ ਸਾਰੇ ਸੰਘਰਸ਼ਾਂ 'ਚ ਦੇਖਿਆ ਹੋਣਾ ਕਿ ਔਰਤਾਂ ਨੇ ਮੋਰਚਿਆਂ ਤੇ ਲੜਾਈਆਂ ਲੜੀਆਂ।
ਜੀ ਜੀ ਬਿਲਕੁਲ।
ਦਲੇਰੀ ਕਿਸੇ 'ਚ ਵੀ ਹੋ ਸਕਦੀ ਹੈ ਤੇ ਕਾਇਰਤਾ ਵੀ ਕਿਸੇ 'ਚ ਹੋ ਸਕਦੀ ਹੈ, ਪਰ ਦਲੇਰੀ ਦੇ ਨਾਲੋਂ ਨਾ ਇੱਕ ਚੀਜ਼ ਹੋਰ ਵੀ ਵੱਡੀ ਹੁੰਦੀ ਹੈ ਕਿ ਮੌਕੇ ਤੇ ਤੁਸੀਂ ਆਪਣਾ ਸੋਚਣਾ ਬੰਦ ਨਾ ਕਰੋ, ਕਿਉਂਕਿ ਦਲੇਰ ਤੋਂ ਦਲੇਰ ਬੰਦੇ ਦੀ ਵੀ ਇੱਕ ਮੌਕੇ ਤੇ ਜਾ ਕੇ ਕਈ ਵਾਰ ਸੋਚਣੀ ਜਿਹੜੀ ਹੈ ਨਾ ਜਾਂ ਫੈਸਲਾ ਲੈਣ ਦੀ ਜਿਹੜੀ ਤਾਕਤ ਆ, ਉਹ ਗਲਤ ਪਾਸੇ ਚਲੇ ਜਾਂਦੀ ਹੈ ਸਾਹਿਬ।
ਹੂੰ ਹੂੰ ਬਿਲਕੁਲ ਇਹ ਵੀ ਹੂੰ ਹੂੰ ਬਿਲਕੁਲ
ਇਹ ਦੋ ਚੀਜ਼ਾਂ ਦਾ ਨਖੇੜਾ ਹੈ ਸਾਹਿਬ, ਦਲੇਰੀ ਤੇ ਜੋ ਨਿਰਣਾ ਲੈਣ ਦੇ ਸਹੀ ਸਮੇਂ ਨਿਰਣਾ ਲੈਣ ਦੀ ਸਮਰੱਥਾ ਹੈ।
ਐਨ ਮੌਕੇ ਤੇ ਬਿਲਕੁਲ। ਜੀ ਜੀ ਜੀ। ਹੂੰ ਹੂੰ ਹੂੰ
ਤਾਂ ਇਸ ਬੀਬੀ ਨੇ ਦਲੇਰੀ, ਠੀਕ ਹੈ, ਦਲੇਰੀ ਤੋਂ ਬਗੈਰ ਨਿਰਣਾ ਜਿਹੜਾ ਉਹ ਤੁਸੀਂ ਐਗਜ਼ੀਕਿਊਟ ਨਹੀਂ ਕਰ ਸਕਦੇ।
ਨਹੀਂ।